ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਜਗਰਾਉਂ ਦੇ ਸਿਟੀ ਥਾਣਾ ਸਾਹਮਣੇ ਖੜੇ ਹਾਂ, ਰਾਏਕੋਟ ਅੱਡਾ, ਜਿੱਥੇ ਧਰਨਾ ਲੱਗਿਆ। ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਕੀਤਾ ਗਿਆ ਵਾ। ਸੋ ਰਾਏਕੋਟ ਅੱਡੇ ਜਿਹੜਾ ਧਰਨਾ ਲੱਗਿਆ ਗਿਆ, ਉੱਥੇ ਕਿਸਾਨਾਂ ਵੱਲੋਂ ਪੰਜਾਬ ਬੰਦ ਕੀਤਾ ਗਿਆ।
ਕਿਸਾਨੀ ਸੰਘਰਸ਼ ਜਿੰਦਾਬਾਦ!
ਉਹਨਾਂ ਨਾਲ
ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਸੰਘਰਸ਼ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸੈਂਟਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਈਮਾਨਾਂ ਦਾ ਰਾਜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
13 ਮੰਗਾਂ ਕਿਸਾਨਾਂ ਦੀਆਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
13 ਮੰਗਾਂ ਕਿਸਾਨਾਂ ਦੀਆਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਡੱਲੇਵਾਲ ਦਾ ਬਚਾਅ ਕਰੋ!
ਬਚਾਅ ਕਰੋ, ਬਚਾਅ ਕਰੋ!
ਡੱਲੇਵਾਲ ਦੀ ਜਾਨ ਦਾ ਬਚਾਅ ਕਰੋ!
ਬਚਾਅ ਕਰੋ, ਬਚਾਅ ਕਰੋ!
13 ਮੰਗਾਂ ਪੰਜਾਬ ਦੀਆਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
13 ਮੰਗਾਂ ਕਿਸਾਨਾਂ ਦੀਆਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਪ ਪਾਰਟੀ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਲਾਰੇ ਲਾਉਣੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕਿਸਾਨਾਂ ਨੂੰ ਲਾਰੇ ਲਾਉਣੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕਿਸਾਨੀ ਸੰਘਰਸ਼ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨੀ ਸੰਘਰਸ਼ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਕਿਸਾਨੀ ਸੰਘਰਸ਼ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਅਸੀਂ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਾਡੇ ਹੱਕ ਅਸੀਂ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸੁੱਤੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੂੜ੍ਹੀ ਨੀਂਦ 'ਚ ਸੁੱਤੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨੀ ਸੰਘਰਸ਼ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ।
ਸੋ ਦੋਸਤੋ, ਅੱਜ ਆਪਾਂ ਬੰਦ ਨੂੰ ਲੈ ਕੇ ਸਰਦਾਰ ਜਸਪ੍ਰੀਤ ਸਿੰਘ ਜੀ ਢੋਲਣ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਅੱਜ ਕੀ ਕੀ ਕਹਿੰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਜਿਹੜਾ ਅੱਜ ਬੰਦ ਕੀਤਾ ਗਿਆ ਵਾ, ਇਹਦੇ ਬਾਰੇ ਦੱਸੋ ਜੀ।
ਦੇਖੋ, ਇਹ ਪੰਜਾਬ ਭਰ ਵਿੱਚ ਇੱਕ ਕਿਸਾਨੀ ਸੰਘਰਸ਼ ਦੀ ਜੋ ਹੈਗੀ ਆ, ਇਹ ਮਜਬੂਰੀ ਆ, ਨਾ ਕਿ ਕਿਸਾਨਾਂ ਨੂੰ ਕੋਈ ਚਾਅ ਚੜ੍ਹਿਆ ਵਾ। ਇਹ ਸਾਨੂੰ ਮਜਬੂਰ ਕੀਤਾ ਜਾ ਰਿਹਾ, ਸਾਡੀਆਂ ਮੰਗਾਂ ਅਣਸੁਣੀਆਂ ਕਰਕੇ ਜਾਂ ਸਾਨੂੰ ਅਣਦੇਖਿਆ ਕਰਕੇ। ਕਿਸਾਨੀ ਨੂੰ ਮੁੱਢ ਤੋਂ ਹੀ ਸਰਕਾਰਾਂ ਵੱਲੋਂ ਅਣਦੇਖਿਆ ਕੀਤਾ ਗਿਆ ਵਾ, ਜਿਹਦੇ ਕਰਕੇ ਉਹ ਰੋਸ ਦੇ ਚੱਲਦਿਆਂ ਅੱਜ ਇਹ ਸੰਘਰਸ਼ ਸਾਨੂੰ ਲੜਨ ਲਈ ਮਜਬੂਰ ਹੋਣੇ ਪਏ ਨੇ।
ਤੇ ਸਰ, ਅੱਜ ਆਪਾਂ ਨੂੰ ਕਿੰਨਾ ਕੁ ਸਮਰਥਨ ਮਿਲਿਆ ਜੀ?
ਸਮਰਥਨ ਬਹੁਤ ਆ ਜੀ, ਸਾਰੇ ਪੰਜਾਬ ਭਰ ਦੇ ਵਿੱਚ ਜਿੱਥੇ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ। ਕਿਸਾਨੀ ਇਹ ਸਿਰਫ ਕਿਸਾਨਾਂ ਦਾ ਮੋਰਚਾ ਨਹੀਂ ਰਹਿ ਗਿਆ, ਆਮ ਪਬਲਿਕ ਵੱਲੋਂ, ਦੁਕਾਨਦਾਰਾਂ ਵੱਲੋਂ ਸਾਡਾ ਪੂਰਾ ਸਹਿਯੋਗ ਕੀਤਾ ਗਿਆ ਵਾ।
ਤੇ ਇਸ ਵਿਸ਼ੇ ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਠੀਕ ਆ ਜੀ, ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ। ਅਗਰ ਇਹ ਸੰਘਰਸ਼ ਨੂੰ ਰੋਕਣ ਦਾ ਸਿਰਫ ਇੱਕੋ ਹੀ ਜਰੀਆ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਅਣਸੁਣਿਆ ਨਾ ਕੀਤਾ ਜਾਵੇ, ਇਹਨਾਂ ਨਾਲ ਕੋਆਪਰੇਟ ਕੀਤਾ ਜਾਵੇ, ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਤੇ ਤੁਰੰਤ ਤੁਰੰਤ ਉਹਨਾਂ ਦੀ ਸੁਣਵਾਈ ਕੀਤੀ ਜਾਵੇ, ਨਹੀਂ ਤਾਂ ਸੰਘਰਸ਼ ਘਟਣ ਦੀ ਬਜਾਏ ਦਿਨੋਂ ਦਿਨ ਵਧੇਗਾ।
ਹਾਂਜੀ ਸਿੰਘ ਸਾਹਿਬ ਜੀ, ਕੀ ਨਾਂ ਸਰ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਜਿਹਦੀ ਅੱਜ ਅਗਵਾਈ ਦੇ ਵਿੱਚ ਅਸੀਂ ਸਮਰਥਨ ਦੇ ਰਹੇ ਹਾਂ ਬੰਦ ਦਾ। ਸਾਨੂੰ ਪਤਾ ਵੀ ਬਹੁਤ ਜਿਹੜਾ ਅਸਰ ਆ, ਸਾਨੂੰ ਲੋਕਾਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ ਇਸ ਚੀਜ਼ ਦੇ ਉੱਤੇ ਅੱਜ ਬੰਦ ਦੇ ਸੱਦੇ ਤੇ। ਕਿਉਂ ਛੋਟੀ ਦੁਕਾਨ ਤੋਂ ਲੈ ਕੇ ਵੱਡੀਆਂ ਦੁਕਾਨਾਂ ਤੱਕ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਛੋਟੇ ਕਸਬਿਆਂ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਸਾਨੂੰ ਬੰਦ ਦਾ ਹੁੰਗਾਰਾ ਬਹੁਤ ਵੱਡਾ ਮਿਲਿਆ। ਇਸੇ ਤਰ੍ਹਾਂ ਹੀ ਸਾਨੂੰ ਹੁੰਗਾਰਾ ਮਿਲਦਾ ਰਿਹਾ ਤਾਂ ਅਸੀਂ ਜਿੱਤ ਕੇ ਲੜਾਈ ਜ਼ਰੂਰ ਮੁੜਾਂਗੇ, ਜਿਹੜੀ ਕਿ ਸਾਡੀ ਲੜਾਈ ਚੱਲ ਰਹੀ ਆ। 13 ਕਾਨੂੰਨ ਅਸੀਂ ਜਿਹੜੇ ਲਾਗੂ ਕਰਾ ਰਹੇ ਆ, ਉਹਨਾਂ ਦੀ ਖਾਤਰ ਸਾਡੀ ਲੜਾਈ ਜਾਰੀ ਆ। ਜਿੰਨਾ ਚਿਰ ਸਾਨੂੰ ਇਹ ਪੂਰਾ ਇਨਸਾਫ ਨਹੀਂ ਮਿਲਦਾ, ਇਹਦਾ ਇਨਸਾਫ ਅਸੀਂ ਲੈ ਕੇ ਰਹਾਂਗੇ।
ਸਰ, ਜਿਹੜਾ ਬੰਦ ਦਾ ਅਸਰ ਆ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਜੀ?
ਜਿਹੜਾ ਅਸੀਂ ਆਮ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ।
ਤੇ ਨਾਲ ਅਸੀਂ ਵੀ ਸੰਗਤਾਂ ਦੇ ਨਾਲ ਜੇ ਸਾਨੂੰ ਸਹਿਯੋਗ ਮਿਲਦਾ ਵਾ ਤਾਂ ਅਸੀਂ ਤਾਂ ਹੀ ਕਾਮਯਾਬ ਹੁੰਦੇ ਹਾਂ। ਜੇ ਅਸੀਂ ਪਰੇਸ਼ਾਨ ਵੀ ਸੰਗਤਾਂ ਨੂੰ ਕਰਦੇ ਹਾਂ, ਸਾਡੇ ਵਾਸਤੇ ਉਹ ਵੀ ਗਲਤ ਆ। ਕਿਉਂ ਜੋ ਵੀ ਜਨਤਾ ਦੇ ਨਾਲ ਹੀ ਆ ਵੱਡਾ, ਜੇ ਸਾਨੂੰ ਜਨਤਾ ਦਾ ਸਹਿਯੋਗ ਆ ਤਾਂ ਸਾਰਾ ਕੁਛ ਹੀ ਆ ਇਹਦੇ ਵਿੱਚ।
ਤੇ ਸਰ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ ਇੱਕ ਤਾਂ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ ਤੇ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਮੋਦੀ ਦੀ, ਉਹਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਜਿਹੜੀਆਂ 13 ਮੰਗਾਂ ਰੱਖੀਆਂ ਨੇ ਸਾਡੀਆਂ, ਉਹ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਡੱਲੇਵਾਲ ਦੀ ਜਾਨ ਬਚਾਈ ਜਾਵੇ ਤੇ ਬਾਕੀ ਲੋਕਾਂ ਦੇ ਮਸਲੇ ਹੱਲ ਹੋਣ, ਚਾਹੇ ਉਹ ਮਜ਼ਦੂਰਾਂ ਦੇ ਮਸਲੇ ਨੇ, ਚਾਹੇ ਉਹ ਕਿਸਾਨੀ ਦੇ ਮਸਲੇ ਨੇ, ਚਾਹੇ ਉਹ ਕਿਸੇ ਤਰ੍ਹਾਂ ਦੇ ਵੀ ਮਸਲੇ ਨੇ, ਹੱਲ ਜ਼ਰੂਰੀ ਹੋਣੇ ਚਾਹੀਦੇ ਨੇ।
ਓਕੇ, ਧੰਨਵਾਦ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਪੂਨਾ ਕਿਸਾਨ ਜਥੇਬੰਦੀ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ। ਸੋ ਇਹ ਕਿਸਾਨਾਂ ਦਾ ਜਿਹੜਾ ਅੱਜ ਮੁੱਦਾ ਪੰਜਾਬ ਭਰ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਬੰਦ ਦਾ ਸੱਦਾ ਵਾ, ਇਹਦੇ ਵਿੱਚ ਰਲਵਾਂ ਮਿਲਵਾਂ ਬਹੁਤ ਵਧੀਆ ਭਰਵਾਂ ਹੁੰਗਾਰਾ ਪੰਜਾਬ ਪੱਧਰ ਤੇ ਜਿੱਥੇ ਕਿਸਾਨ ਜਥੇਬੰਦੀਆਂ ਦੇ ਵਰਕਰਾਂ ਸਾਡੇ ਪਿੰਡਾਂ ਦੀਆਂ ਇਕਾਈਆਂ ਵੱਲੋਂ ਦਿੱਤਾ ਗਿਆ, ਉੱਥੇ ਆਮ ਜਿਹੜੀ ਪਬਲਿਕ ਆ ਉਹਦੇ ਵੱਲੋਂ ਵੀ ਇਸ ਰੋਸ ਮੁਜ਼ਾਹਰੇ ਵਿੱਚ ਸਾਡਾ ਪੂਰਨ ਸਹਿਯੋਗ ਕੀਤਾ ਗਿਆ ਵਾ। ਸੋ ਇਹ ਸਰਕਾਰਾਂ ਨੂੰ ਵੀ ਚਾਹੀਦਾ ਕਿ ਹੁਣ ਆਪਣੀਆਂ ਬੇਸ਼ਰਮੀਆਂ ਛੱਡ ਦੇਣ, ਤਿਆਗ ਦੇਣ ਬੇਸ਼ਰਮੀਆਂ ਤੇ ਜੋ ਲੱਕ ਬੰਨ੍ਹਿਆ ਇਹਨਾਂ ਨੇ। ਕਿਸਾਨੀ ਨੂੰ ਅਣਦੇਖਿਆ ਕਰਨਾ ਇਹਨਾਂ ਦੀ ਮੈਨੂੰ ਲੱਗਦਾ ਵੀ ਅਰਥੀ ਦੇ ਵਿੱਚ ਇੱਕ ਕਿੱਲ ਸਾਬਤ ਹੋਊਗਾ। ਕਿਸਾਨੀ ਨੂੰ ਅਣਦੇਖਿਆ ਕੀਤਾ ਨਹੀਂ ਸਰਨਾ, ਕਿਉਂਕਿ ਕਿਸਾਨੀ ਮੂਲ ਆ। ਕਿਸਾਨੀ ਦੇਖੋ, ਕਿਸਾਨ ਅੰਨਦਾਤਾ ਸਾਰੇ ਦੇਸ਼ ਭਰ ਦੇ ਵਿੱਚ ਮਤਲਬ ਵੱਡੇ ਪੱਧਰ ਤੇ ਅੰਨ ਅਨਾਜ ਪੈਦਾ ਕਰਕੇ ਲੋਕਾਂ ਦਾ ਢਿੱਡ ਭਰਦਾ ਵਾ। ਮਿਹਨਤਕਸ਼ ਵਰਗ ਆ। ਇਸ ਮਿਹਨਤਕਸ਼ ਵਰਗ ਦੇ ਨਾਲ ਜੇ ਅਗਰ ਕੋਈ ਅਨਿਆਏ ਹੁੰਦੇ ਨੇ ਜਾਂ ਇਹਨਾਂ ਨੂੰ ਅਣਦੇਖਿਆ ਕੀਤਾ ਜਾਂਦਾ ਜਾਂ ਇਹਨਾਂ ਦੀਆਂ ਮੰਗਾਂ ਦੇ ਬਾਰੇ ਕੋਈ ਨਹੀਂ ਇਹਨਾਂ ਨੂੰ ਗੰਭੀਰਤਾ ਨਾਲ ਲਿਆ ਜਾਂਦਾ, ਤਾਂ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਬਿਲਕੁਲ ਚੁੱਪਚਾਪ ਬਰਦਾਸ਼ਤ ਕਰਨ ਵਾਲਾ ਨਹੀਂ ਮਸਲਾ ਰਹੂਗਾ। ਇਹ ਸੰਘਰਸ਼ ਜਿਹੜੇ ਚੱਲ ਰਹੇ ਨੇ, ਇਹ ਸਰਕਾਰਾਂ ਮੌਕੇ ਤੇ ਹੁਣ ਜ਼ਾਹਰ ਹੀ ਆ, ਪ੍ਰਤੱਖ ਹੀ ਆ, ਦੇਖ ਰਹੀਆਂ ਨੇ, ਪਰ ਇਹ ਆਉਂਦੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਵੱਧ ਜਾਣਗੇ।
ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਲਾਸਟ ਵਿੱਚ ਇਹੀ ਆ ਜੀ ਕਿ ਮਜਬੂਰੀ ਬਸ ਇਹ ਗਲੇ ਪਾਇਆ ਗਿਆ ਵਾ ਸੰਘਰਸ਼। ਕਿਸਾਨ ਨਹੀਂ ਚਾਹੁੰਦੇ ਰੋਜ਼ਾਨਾ ਇਹ ਸੰਘਰਸ਼ਾਂ ਨੂੰ ਆਪਣਾ ਚਾਹੁੰਦੇ ਆ, ਕੋਈ ਚਾਅ ਨਹੀਂ ਉੱਠਿਆ ਸਾਨੂੰ, ਪਰ ਇਹ ਸਰਕਾਰਾਂ ਮਜਬੂਰ ਕਰਦੀਆਂ ਨੇ, ਜਿਹੜੀਆਂ ਗੰਦੀਆਂ ਸਰਕਾਰਾਂ ਨੇ ਸਿਆਸਤਾਂ ਕਰਕੇ ਕਿਸਾਨੀ ਨੂੰ ਟਾਰਗੇਟ ਜਾਣਬੁੱਝ ਕੇ ਕਰਕੇ ਕਿਸਾਨਾਂ ਨੂੰ ਇਹ ਜਾਣਬੁੱਝ ਕੇ ਖੱਜਲ ਖਰਾਬੀ ਤੇ ਇਹ ਮਜਬੂਰ ਕਰਦੇ ਨੇ। ਪਿੱਛੇ ਦੇਖੋ, ਆਪਾਂ ਨੂੰ ਪਤਾ ਮੰਡੀਆਂ ਦੇ ਵਿੱਚ ਅਨਾਜਾਂ ਦੀ ਵਿਕਰੀ ਦੇ ਵਿੱਚ ਇਹਨਾਂ ਨੇ ਕਿੰਨਾ ਮਤਲਬ ਕਿਸਾਨੀ ਨੂੰ ਜਾਣਬੁੱਝ ਕੇ ਕਰ, ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਹੋਣਗੀਆਂ। ਸੰਘਰਸ਼ ਦਿਨੋਂ ਦਿਨ ਵੱਧ ਜਾਣਗੇ, ਫਿਰ ਸਰਕਾਰਾਂ ਨੂੰ ਔਖਾ ਹੋ ਜਾਊਗਾ ਇਹ ਚੀਜ਼ ਨੂੰ ਸੰਭਾਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।